ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ, ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਬਾਈ ਜੀ। ਤਾਜ਼ੇ ਤਾਜ਼ੇ ਰੇਟ ਫੁੱਲ ਲੱਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਜੀ, ਕੱਲ ਦਾ ਜਿਹੜਾ ਸਿਰਾ ਰੇਟ ਗਿਆ ਸੀਗਾ, ਉਹ ਗਿਆ ਸੀਗਾ ਜੀ ਜਿਹੜਾ 500 ਰੁਪਏ, ਜਿਹੜਾ ਐ ਟੌਪ ਦਾ ਰੇਟ, ਸਿਰਾ ਰੇਟ 500 ਰੁਪਏ, ਹਨਾ। ਤੇ ਬਾਈ ਜੀ, ਅੱਜ ਦਾ ਰੇਟ ਜਿਹੜਾ ਵੇਖਾਂਗੇ ਕਿੱਥੋਂ ਕੁ ਤੱਕ ਜਾਂਦਾ ਹੈਗਾ, ਹਨਾ। ਤੇ ਨਗ ਜਿਹੜੇ ਆਏ ਆ ਜੀ, 1, 2, 3, 4, 5, 6, 7, 8, 9, 10, 11। ਲਓ ਜੀ, 11 ਨਗ ਆਏ ਅੱਜ। ਤੇ ਮਿੱਤਰੋ, ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ ਤੁਸੀਂ। ਤੇ ਬਸ ਇੱਕ ਅੱਧੇ ਮਿੰਟ 'ਚ ਜਿਹੜੀ ਬੋਲੀ ਸਟਾਰਟ ਆ ਜੀ, 31 ਹੋ ਗਏ ਹਨਾ। ਤੇ ਬਸ ਕੇਬਲ ਉਡੀਕੀ ਜਾਂਦਾ ਬਾਈ, ਤੇ ਗਾਹਕ ਗੂਕ ਜੀ ਇੰਨੇ ਹੈਗੇ ਆ, ਤੇ ਤੂੜੀ ਲਿਆਉਣ ਵਾਲੇ ਵੀ ਵਿੱਚੇ ਆ ਬਾਈ ਤੇ ਲੈਣ ਵਾਲੇ ਵਿੱਚ ਹੀ ਆ। ਤੇ ਵੇਖਾਂਗੇ ਅੱਜ ਕੀ ਜਿਹੜਾ ਸਿਰਾ ਰੇਟ ਜਾਂਦਾ ਹੈਗਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ। ਤੇ ਬਸ ਕਰ ਦਿੰਦੇ ਬੋਲੀ ਸਟਾਰਟ ਤੇ ਚੱਲਦੇ ਆ ਨੇੜੇ ਜੇ। ਤੇ ਤੁਹਾਨੂੰ ਮੂਹਰੋਂ ਜਿਹੜਾ ਵਿਖਾਉਂਦੇ ਆ ਵੀ ਕੀ ਸਿਸਟਮ ਜਿਹੜਾ ਹੈਗਾ, ਮੂਹਰ ਦਾ ਮਾਹੌਲ ਸ਼ੌਲ ਵਿਖਾਉਂਦੇ ਆਗੇ। ਲਓ, ਆਹ ਕੁਆਲਿਟੀ ਤੂੜੀ ਦੀ। ਆਹ ਰੰਗ ਆ ਜਿਹੜਾ ਤੂੜੀ ਦਾ, ਤੇ ਕੇਬਲ ਵੀ ਤੁਰ ਪਿਆ ਕਹਿੰਦੇ ਐ ਨੂੰ। ਲਓ ਜੀ। ਇੱਧਰ ਜੇ ਹੋ ਜੂਗੇ।
ਮੈਂ ਤੈਨੂੰ ਚੈੱਕ ਕਰਾਉਣਾ।
ਇਹ ਉਹੀ ਆ।
ਰੀਣ ਰੂਣ ਹੈ ਨਹੀਂ।
ਨਹੀਂ ਕਹਿਣਾ ਯਾਰ ਹੁਣ।
ਨਹੀਂ, ਹੁਣ ਵੀਡੀਓ ਬਣਦੀ ਯਾਰ, ਹੁਣ।
ਕਿਹਦੀ ਟਰਾਲੀ ਵੀਰੇ?
ਪੰਡਾਂ ਹੀ ਆ ਸਾਰੀਆਂ।
ਥੱਲੇ ਖੁੱਲੀ ਆ।
ਨਹੀਂ।
ਹੈਂ?
ਨਹੀਂ, ਪੰਡਾਂ ਹੀ ਸਾਰੀਆਂ। ਲੰਬੇ ਦੀ ਬਈ।
ਲੰਬੇ ਦੀ ਤੂੜੀ ਆ ਬਾਈ, ਪੰਡਾਂ ਹੀ ਆ।
ਚੱਲ ਦਲਜੀਤ।
ਆ ਬੋਲੋ ਬਾਈ। 350। 400, 405, 10, 15, 20, 25, 30, 35, 40, 45, 450, 450, 55, 60, 460 ਰੁਪਏ, 460 ਰੁਪਏ। ਬੋਲਣਾ ਬਾਈ ਜੀ ਨੇ। 460 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਦਾ ਸੇਮ ਰੇਟ ਲੱਗ ਗਿਆ ਹੈਗਾ ਜੀ, 460 ਰੁਪਏ, ਹਨਾ ਜੀ। ਤੇ ਲਓ ਜੀ, ਦੂਸਰੇ ਨਗ ਦਾ ਰੇਟ ਵੇਖਾਂਗੇ। ਤੇ ਲਓ ਵੀ, ਟਰਾਲੀਆਂ ਜਿਹੜੀਆਂ ਆਏ ਜੇ ਖੜੀਆਂ, ਸਹੀ ਆ। ਲਓ ਜੀ, ਸਵਰਾਜ ਟਰੈਕਟਰ 855, ਕਿਆ ਬਾਤ ਆ। ਲਓ ਜੀ, ਆਹ ਟਰਾਲੀ ਦਾ ਰੇਟ ਵੇਹਣੇ ਆ।
ਤੇ ਤੁਸੀਂ ਅੰਦਾਜ਼ਾ ਲਾਓ ਬਈ ਕਿੱਥੋਂ ਕੁ ਤੱਕ ਜਿਹੜਾ ਰੇਟ ਜਿਹੜਾ ਜਾਊਗਾ। ਕੱਲ ਤਾਂ ਜਿਹੜਾ ਪਰਸੋਂ 550 ਰੁਪਈਆ ਸੀਗਾ ਟੌਪ ਦਾ ਰੇਟ, ਤੇ ਕੱਲ ਜਿਹੜਾ 500 ਰਹਿ ਗਿਆ, ਤੇ ਅੱਜ ਵੇਖੋ ਕਿੰਨਾ ਕੁ ਜਾਊਗਾ। ਲਓ ਜੀ,
ਤੂੜੀ ਸਿਰਾ ਹੀ ਆ।
ਸਿਰਾ ਹੀ ਆ ਬਾਈ, ਅੰਦਰ ਦੀ ਤੂੜੀ ਆ ਵਧੀਆ।
ਹਾਂ ਹਾਂ।
ਬੋਲੋ ਬੋਲੋ ਹੀ ਬੋਲੋ।
300 ਰੁਪਈਆ।
300, 300, 300, 10, 350, 60, 70, 400, 5, 10, 15, 20, 25, 30, 35, 40, 45, 450, 450।
10 ਕਰ ਦੇ। 55, 65, 75, 5 ਕਰ, 15 ਕਰ, 25, 35, 45,
ਬੋਲਣਾ ਬਾਈ ਕਿ
450।
450 ਬਾਈ।
ਲਓ ਜੀ, 450 ਰੁਪਈਆ ਬਾਈ, 450 ਰੁਪਈਆ ਜਿਹੜਾ ਰੇਟ ਲੱਗ ਗਿਆ ਜੀ। ਤੇ ਅਗਲੇ ਨਗ ਦਾ ਰੇਟ ਵੇਹਣੇ ਆ ਕਿੱਥੋਂ ਕੁ ਤੱਕ ਜਿਹੜਾ ਜਾਊਗਾ। ਹਰੇ ਚਾਰੇ ਦਾ ਰੇਟ ਵੀ ਆਪਾਂ ਅੱਜ ਪੁੱਛਾਂਗੇ, ਕੱਲ ਪੁੱਛਾਂ ਨਹੀਂਗਾ ਬਈ, ਟਾਈਮ ਜਿਹਾ ਨਹੀਂ ਲੱਗਿਆ। ਅੱਜ ਪੁੱਛਦੇ ਹਾਂ ਕੇਵਲ ਨੂੰ ਵੀ ਹਰੇ ਚਾਰੇ ਦਾ ਰੇਟ ਜਿਹੜਾ ਕੀ ਚੱਲੀ ਜਾਂਦਾ ਹਨਾ। ਲਓ ਬਾਈ, ਕਰਤੀ ਬੋਲੀ ਸਟਾਰਟ, 350 ਰੁਪਈਆ ਬਾਈ।
60, 65, 70, 75, 400, 5, 10, 15, 20, 25, 30, 35, 40, 440। ਬੋਲਣਾ ਬਾਈ ਕਿ ਨਾ? 440 ਰੁਪਏ ਬਾਈ।
ਲਓ ਜੀ, 440 ਰੁਪਈਏ ਜਿਹੜਾ ਰੇਟ ਲੱਗ ਗਿਆ ਜੀ। 460, 450 ਤੇ 40। ਹਾਲਾਂਕਿ ਤਿੰਨ ਨਗ ਦਾ ਜਿਹੜਾ, ਤਿੰਨਾਂ ਨਗ ਦਾ ਰੇਟ ਲੱਗਾ 440 ਰੁਪਈਏ। ਆਹ ਟਰਾਲੀ ਦਾ ਰੇਟ ਲੱਗਾ, ਅਗਲੀ ਟਰਾਲੀ ਦਾ ਰੇਟ ਵੇਹਣੇ ਆ ਜੀ, ਆ ਜਾਓ।
ਗਲਤ।
ਅੱਛਾ, ਇਹ ਤਾਂ ਸਕੂਟਰੀ ਹੈਗੀ ਆਪਣੇ ਕੋਲ। ਕਿਹਦੀ ਆ ਬਾਈ? ਅੰਦਰ ਦੀ ਕਿ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
300 ਰੁਪਈਆ ਜੀ।
300, 300, 5 ਰੁਪਏ, 10, 350 ਯਾਰ, 350, 55, 60, 65, 70, 75, 80, 85, 90, 95, 400, 400 ਬੋਲਾਂਗੇ ਨੇ। 5 ਜੀ, 405। ਮੈਂ ਕਿਆ ਲਿਖ ਲਿਆ? ਜਿੱਤ ਕਰ ਜਾਏਗਾ, ਜਿੱਤ ਗਿਆ। ਹਾਂ, ਛੇਤੀ ਬੋਲੀ ਬਾਈ, ਨਹੀਂ ਜਾਣਾ ਬਾਈ। 10, 15, 20, 25, 425 ਬੋਲਾਂਗੇ ਨੇ। 425 ਰੁਪਏ।
ਲਓ ਜੀ, 425 ਰੁਪਈਏ ਜਿਹੜਾ ਰੇਟ ਲੱਗਿਆ ਜੀ, 425 ਰੁਪਈਏ। ਤੇ ਨਗ ਇੰਨੇ ਕੁ ਰਹਿ ਗਏ ਜੀ, ਤੇ ਇੰਨੇ ਕੁ ਦੀ ਬੋਲੀ ਹੋ ਗਈ।
ਇੱਕੋ ਟਰਾਲੀ ਬਾਕੀ 425।
ਗਿਆਨੀ ਹਾਂ ਜਾਵਾਂ ਮੈਂ ਜਾਂ ਪੰਮੇ ਕੇ ਗਈ ਉਹ ਟਰਾਲੀ।
ਚੱਲਦੇ ਆ, ਖੜ ਜਾ। ਪੰਮੇ ਨੇ ਲੈ ਲਈ ਇੱਕ।
ਉਹ ਗਈ ਉਹ ਵੇਖਾਂ ਇਹ ਖੜੀ ਆ।
ਨਹੀਂ, ਭੇਜ ਦਿੰਦਾ, ਉਹਦੇ ਮਗਰੇ ਭੇਜ ਦਿੰਦਾ, ਉਹਦੇ ਮਗਰੇ ਭੇਜ ਤੇ ਜਾ ਉਹਨੂੰ ਯਾਰ, ਉਧਰ ਹੀ ਜਾਣੀ ਆ।
ਚੱਲ ਫੜ ਤੇਰੇ ਮਗਰ ਭੇਜ ਦੇ ਓ।
ਨਹੀਂ, ਨਾਲ ਬਹਿ ਜਾ।
ਓਏ ਐਂ ਕਰ, ਕਿੱਧਰ ਗਿਆ?
ਥੱਲੇ ਖੁੱਲੀ ਆ, ਥੱਲੇ ਖੁੱਲੀ ਲਾ
ਜਾ ਬਹਿ ਜਾ ਉਹਦੇ ਨਾਲ।
ਸੋ ਸੁਰਿੰਦਰ ਢਿੱਲਵਾਂ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਹਾਲੇ ਤੱਕ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।
ਹਾਂ, ਤੱਕ ਤੱਕ ਇੱਧਰ ਹੁੰਦੀ ਹੈ। ਕਿਹਦੀ ਆ ਬਾਈ?
ਨਾਲ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।
ਅੰਦਰ ਦੀ ਤੂੜੀ ਬੋਲੋ ਬਾਈ। ਖੁੱਲੀ ਲੈਂਦੀ ਨਹੀਂ, ਖੁੱਲੀ ਲੈ ਜੂ ਤੁਹਾਡੇ,
ਤੁਸੀਂ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ।
ਖੁੱਲੀ ਲੈ ਜੂਗੀ। ਪੰਜ ਨਹੀਂ ਜਾਏਗਾ ਬਾਈ, ਜਾ ਵੜੂਗਾ ਬਈ। 300 ਰੁਪਇਆ ਕਿਰਾਇਆ। ਇਹ ਬੋਲੀ ਹੈ, ਉਹਨੂੰ ਪੁੱਛ ਲਓ।
ਤੇਲ ਤਾਂ 500 ਦਾ ਖਾਊਗਾ, ਤੇਲ ਤਾਂ 500 ਦਾ ਖਾਊਗਾ ਟਰੈਕਟਰ।
ਆ ਜਾਂਦਾ 5।
300 ਨਾਲ 300 ਨਾਲ ਕਿੱਥੋਂ ਮੁੜਦਾ?
ਹਾਂ, 500 ਖਾਊਗਾ।
ਬੋਲੋ ਬਾਈ।
ਨਾ ਵੱਡਾ
5 ਕਿੱਲੇ ਤਾਂ ਬਹੁਤ
10 ਕਿਲੋ 300 ਦਾ ਤੇਲ, 300 ਦਾ ਮੁੱਕ ਸਕਦਾ।
300, 5, 10। ਬਾਈ ਬੋਲੀ ਆ ਮਾੜਾ ਜਿਹਾ। 310, 15, 20, 25, 30, 35, 40, 45, 350, 55, 60, 70, 75, 80, 85। ਹਾਂ ਬਾਈ, 385 ਬੋਲਾਂਗੇ ਨੇ। 90, 390, 95, 400, 5, 10, 15, 20, 25, 30, 430 ਬੋਲਾਂਗੇ ਨੇ।
95 ਕਰ ਦੇ, 5 ਕਰ, 15 ਕਰ, 25।
430 ਰੁਪਏ ਬਾਈ ਇੱਥੇ ਲਾਉਣੀ ਬੋਲ।
ਲਓ ਜੀ, 430 ਰੁਪਏ ਜਿਹੜਾ ਰੇਟ ਲੱਗਿਆ ਜੀ, ਇੱਥੇ ਹੀ ਲਾਉਣੇ ਕਹਿੰਦੇ ਲੋਕਲ। 430 ਰੁਪਏ ਜਿਹੜਾ ਸਿਰਾ ਰੇਟ ਲੱਗਿਆ ਜੀ। ਤੇ ਲਓ ਜੀ, ਅਗਲੇ ਨਗ ਦਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਜਾਊਗਾ। ਉਮੀਦ ਕਰਦਾ ਕਿ 550 ਤੱਕ ਜਾ ਵੜੂਗਾ, 500 ਤੱਕ ਜਿਹੜਾ ਸਿਰਾ ਰੇਟ ਜਾ ਸਕਦਾ ਹੈਗਾ। ਲਓ ਜੀ,
ਹੈਂ, ਅੰਦਰ ਦੀ ਤੂੜੀ ਬੋਲੋ ਜੀ। ਮੰਨਣਾ ਹੀ ਆ ਬਾਈ। 350 ਰੁਪਿਆ, 350, 55, 60, 65, 70, 80, 380 ਰੁਪਏ।
ਉਹ ਜਿੱਤ ਕੇ ਜਾਏਗਾ।
85 ਕਰ ਦੇ।
85, 90, 400।
95। 5 ਕਰ।
5, ਹਾਂ ਬਈ, 10।
15 ਕਰ ਦੇ।
15, 415 ਬੋਲਾਂਗੇ ਨੇ 20, 420 ਬੋਲਦਾ ਕੋਈ? 420 ਹੋ ਗਈ ਰਾਜੂ ਦੀ ਗੱਲ।
ਲਓ ਜੀ, 400 ਤੇ 20 ਰੁਪਏ ਜਿਹੜਾ ਰੇਟ ਲੱਗਿਆ ਜੀ, ਸਿਰਾ ਰੇਟ ਲੱਗ ਗਿਆ ਜੀ, 400 ਤੇ 20 ਰੁਪਏ। ਕਿਆ ਬਾਤ ਹੈ ਜੀ। ਤੇ ਲਓ ਬਈ,
ਜਿਹੜਾ ਸਰੂਪੀ ਸਾਡੇ ਨਾਲ live ਜੁੜਿਆ ਸੀ।
ਅਗਲੇ ਨਗ ਦਾ ਰੇਟ ਵੇਹਣੇ ਆ ਕਿੱਥੋਂ ਕੁ ਤੱਕ ਜਿਹੜਾ ਕਿੱਥੋਂ ਲੈ ਕੇ ਜਾਂਦਾ ਜੀ।
ਇਹ ਜਾਣਾ ਕਿਤੇ? ਹਾਂ ਰਾਜੂ,
ਇਹਦੇ ਜੋ ਕੀ ਫੀਮ ਭਾਲਦਾ ਐ ਕਰੀ ਜਾਂਦਾ ਉਹਨੂੰ।
ਉਹੀ ਤਾਂ ਆਈ ਤਾਂ ਫਿਰ ਰੌਲਾ ਹੈ।
ਖਰਾਬ ਹੋਇਆ ਮੈਂ ਨਵੇਂ ਲਿਆਉਣੇ ਕੱਲ ਨੂੰ, ਫੇਰ ਨਾ ਕਹਿ ਜੋ।
ਇਹ ਤਾਂ ਬੇਇੱਜ਼ਤੀ ਦੇਖਣ ਵਾਲੀ ਹੈ।
ਹੁਣ 3 ਦਿਨ ਹੋ ਗਏ ਤੁਹਾਨੂੰ ਕਹੀਦਾ ਜਾਉਂਗੇ, ਤੁਸੀਂ ਕਹਿੰਦੇ ਨਹੀਂ ਜਾਣਾ। ਤੇ ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਜਾਣ ਨਹੀਂ ਦੇਣਾ, ਮੈਂ ਬੰਦੇ ਹੋਰ ਲਿਆਉਂਗਾ ਸਵੇਰੇ।
ਇੱਥੇ ਰੱਖ।
ਸਹੀ ਗੱਲ ਆ ਯਾਰ, ਖਰਾਬ ਉਹ ਕਰਨ ਲੱਗ ਗਏ ਇਹ। ਹਾਂਜੀ, ਹੋਰ ਯਾਰ ਫਿਰ ਹੋਰ ਕੀ ਹੈ ਬਈ ਯਾਰ।
ਬਾਬਾ ਆ ਗਿਆ ਵੀ, ਬਾਬੇ ਨੂੰ ਭੇਜ। ਚੱਲ ਬਾਬਾ।
ਆ ਖੋਲ, ਆ ਜਾ ਉਰੇ। ਆ ਬੋਲੋ ਜੀ, ਕਿਹਦੀ ਡਾਲੀ ਆ? ਅੰਦਰ ਦੀ ਹੈ। 400 ਰੁਪਿਆ। 5, 10, 20, 30, 40, 450, 60, 65, 465 ਬੋਲਾਂਗੇ ਨਾ? 465 ਰੁਪਏ ਬਾਈ ਜੀ।
ਲਓ ਜੀ, 400 ਤੇ 65 ਰੁਪਏ। ਕਿਆ ਬਾਤ ਹੈ ਜੀ। 400, ਮੈਨੂੰ ਤਾਂ ਲੱਗਦਾ ਅੱਜ ਵੀ ਇੱਥੇ ਜੇ ਰੇਟ ਲਊਗਾ 460, 65, ਬਸ 450। ਬਾਕੀ ਵੇਹਣੇ ਆ ਬਾਈ। ਆ ਜਾਓ ਜੀ, ਆ ਜਾਓ। ਉਹ ਵੇਖੇ ਵੇਖੇ।
ਭਰੀ ਦਾ ਕਰਾ ਲੈਣੇ ਜੇ ਖਾਲੀ ਆ ਤਾਂ ਮੇਰੇ ਕੋਲੇ ਹੈਗਾ ਖਾਲੀ ਦਾ ਦੁਬਾਰਾ
ਕੱਲ ਨੂੰ ਕੇਵਲ ਬੰਦੇ ਲਿਆਉਣੇ ਦੋ ਨਵੇਂ। ਦੋ ਤੂੰ ਭੱਜ ਆ, ਕੱਲ ਨੂੰ ਤੋੜਨਾ ਨਹੀਂ ਸਮਾਂ।
ਨਵੇਂ ਕੰਮ ਦੋ ਬੰਦੇ ਨੇ।
ਕਿਹਦੀ ਆ ਬਾਈ ਅੰਦਰ ਦੀ ਤੂੜੀ? ਬੋਲੋ ਜੀ,
ਬਸ ਲੈ ਜਾ।
ਬੋਲੋ ਬੋਲੋ ਬਈ, ਕਿੱਥੇ ਜਾਣੀ ਤੂੰ?
ਭੁਗਤ ਗਿਆ ਉਹ। ਹੋ ਗਿਆ ਕੰਮ ਹੁਣ।
ਜਿੱਤ ਕੋਲ ਜਾਏਗਾ ਬਾਈ?
12 ਕਿਲੋਮੀਟਰ।
ਖਾਲੀ ਤੁਲੀ ਵੇਖ ਲੈ, 500 ਰੁਪਏ ਕਿਰਾਇਆ
12।
ਹੈ।
12 ਇੱਥੋਂ ਪੂਰਾ ਆ।
ਬੋਲੋ ਬੋਲੋ ਜੀ, ਜਾਓਗੇ ਤਾਂ ਨਹੀਂ ਜਾਂਦਾ ਬਾਈ।
ਲੋ ਆ ਗਿਆ ਫੋਨ।
350 ਰੁਪਿਆ, 350। 54, ਕਿੱਥੇ ਜਾਣੀ ਬਾਈ?
ਹੈਲੋ।
54, 60,
ਹੈਲੋ।
ਉਧਰ 60, 65, 70, 370 ਰੁਪਏ, 370, 75, ਪੰਜ ਗਈ
75 ਕਰ ਦੇ। ਹਾਂਜੀ, ਪੰਜ ਰਹੀ।
ਜਾਊਗਾ। 75, 375, 80, 380 ਰੁਪਏ ਬੋਲਣਾ। 85, 90, 390 ਬੋਲਣਾ ਬਾਈ ਨੇ।
ਲਾਇਆ ਕਿੱਥੇ ਆ?
ਲਓ ਜੀ, 390 ਰੁਪਏ ਜਿਹੜਾ ਰੇਟ ਲੱਗ ਗਿਆ ਜੀ, 390 ਰੁਪਏ ਜਿਹੜਾ ਰੇਟ ਲੱਗਿਆ। ਤੇ ਲਓ ਜੀ, ਅਗਲੀ ਨਗ ਦਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਜਾਂਦਾ ਹੈਗਾ। ਕੁਆਲਿਟੀ ਜਿਹੜੀ ਤੂੜੀ ਦੀ ਇਹ ਆ, ਆਹ ਕੁਆਲਿਟੀ ਹੈ ਤੂੜੀ ਦੀ।
ਮੈਂ ਤਾਂ
ਆ ਜਾ ਵੀ ਆ ਜਾ ਕੇ।
ਨਹੀਂ ਵਧੀਆ।
190 ਨਾ ਗਏ।
ਕੱਲੀ 90।
ਤੇਰੇ ਸਾਹਮਣੇ ਤੇਥੋਂ ਪਰਚੀ ਕਟਾਉਣੀ ਆ।
60 ਲਈਏ ਯਾਰ।
ਤੇਥੋਂ ਪਰਚੀ ਕਟਾਉਣੀ ਆ, ਤੇਰੇ ਸਾਹਮਣੇ ਵੇਖ ਲਈ।
ਇਹਦਾ
ਇਹਦੇ ਤੋਂ ਪਰਚੀ ਕਟਾਉਣੀ ਆ, ਦੱਸੋ ਮੈਂ ਨਹੀਂ ਦਿੰਦਾ।
ਚੱਲ ਬੋਲ।
ਆਪੇ ਬੋਲੂਗਾ। ਆ ਜਾ, ਤੇਰਾ ਯਾਰ ਆ ਗਿਆ। ਮੈਂ ਦੱਸਿਓ
ਕਿੱਥੇ ਆ ਭੱਟੀ? ਆ ਭੱਟੀ ਕਿਵੇਂ ਆ?
ਅੰਦਰ ਦੀ।
ਅੰਦਰ ਹੀ।
ਕੀ ਹੋ ਗਿਆ?
ਬੋਲੋ ਬਾਈ।
300।
ਆ 300 ਰੁਪਿਆ, 300।
ਕਿਹਦੀ ਆ ਪੁੱਛ ਕੇ ਮੁੰਡਾ। ਆਪਣੀ ਆ। ਜਿੱਤ ਕੇ ਜਾਏਗਾ?
10 ਹੋਰ ਕਰਦੇ।
ਜਾਂਦੇ ਰਹੋ ਕਰਾ।
310 ਰੁਪਏ, 15, 315, 30 ਰੁਪਏ, 35,
30। 50।
40 ਕਰਦੇ।
350, 55, 60, 65, 365, 70, 75, 80, 85, 90, 95, 395, 405, 405, 10, 15, 415।
400। 10।
ਬੋਲਾਂ ਕਿਨੇ?
ਆ ਗਿਆ ਵੀ।
20 ਰੁਪਏ, 25 ਰੁਪਏ, 30, 35 ਰੁਪਏ, 35 ਬੋਲਾਂਗੇ ਨਾ? 435 ਰੁਪਏ ਬਾਈ।
ਵੇਖੀ ਬਈ ਮੜਾ। ਲਓ ਜੀ, 435 ਰੁਪਏ ਰੇਟ ਲੱਗਿਆ ਸੀਗਾ ਬਾਈ। ਕਹਿੰਦਾ ਨਹੀਂ ਵੇਚਣੀ ਬਾਈ, ਹਨਾ ਮਰਜ਼ੀ ਹੁੰਦੀ ਹੈ ਬਾਈ। ਕਹਿੰਦਾ ਨਹੀਂ ਵੇਚਣੀ, ਕਹਿੰਦਾ ਦੋ ਲਾਸਟ ਨਗ ਰਹਿ ਗਏ। ਹਾਂਜੀ, ਦੋ ਨਗ ਬਾਈ।
ਕੱਢ ਦੇ ਨਾ ਪੈਸੇ ਛੱਡ ਦੇ।
ਹਾਂਜੀ ਬੋਲੋ। 350 ਯਾਰ, 60, 70, 80, 400, 10, 20, 25, 30, 40, 450। ਬੋਲਾਂਗੇ ਨਾ? 55, 60 ਰੁਪਏ, 65, 70 ਰੁਪਏ, 70 ਬੋਲਾਂਗੇ ਨਾ? 75 ਰੁਪਏ।
ਬਾਬਾ ਬੋਲੋ ਨੀ।
475 ਬੋਲਾਂਗੇ ਨਾ?
ਨਹੀਂ ਨਹੀਂ, ਫਿਰ ਜਾ ਯਾਰ।
ਲਓ ਜੀ, ਹਾਲਾਂਕਿ 475 ਰੁਪਏ ਰੇਟ ਪਹੁੰਚ ਗਿਆ ਜੀ, ਹਨਾ। ਬਾਕੀ ਨਗਾਂ ਤੋਂ ਜਿਹੜਾ ਰੇਟ ਗਿਆ ਹੈਗਾ ਤੇ ਲਾਸਟ ਨਗ ਹੁਣ ਆਇਆ ਜੀ ਇੱਕ, ਤੇ ਇੱਕ ਨਗ ਜਿਹੜਾ ਖੜਾ ਜੀ, ਇੱਕ ਲਾਸਟ ਨਗ ਰਹਿ ਗਿਆ। ਹੁਣ ਦੋ ਲਾਸਟ ਨਗ ਰਹਿ ਗਏ ਤੇ ਗਾਹਕ ਗੂਕ ਜੇ ਕਹਿੰਦੇ ਚੰਗੇ ਪਏ ਆ ਹਾਲੇ ਬਾਈ। ਤੇ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਸਿਰਾ ਰੇਟ ਹੁਣ ਜਾ ਪਾਉਂਦਾ ਹੈਗਾ। ਹੋ ਸਕਦਾ ਵੀ 500 ਟੱਪ ਪਵੇ ਜਾਂ ਨਹੀਂ ਵੀ ਬਾਈ।
ਸੋ live ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਮੰਡੀ ਚੋਂ,
ਕਿਵੇਂ?
ਗਲਤ ਜਿਹਾ ਬੋਲੇ ਮੈਂ ਚੱਲਦੀ ਆ ਬਿੰਦੀ।
ਤੂੜੀ ਦੀ ਬੋਲੀ ਦੀਆਂ live ਤਸਵੀਰਾਂ ਰੈਗੂਲਰ।
ਆ ਬੋਲੋ, 400 ਰੁਪਿਆ, 400।
5 ਕਦਮ।
10।
15 ਕਦਮ।
20।
25 ਕਦਮ।
30।
35 ਕਦਮ।
40।
45।
450।
55।
60।
65।
70, 470 ਬੋਲਾਂਗੇ ਨਾ, 470।
470 ਰੁਪਏ, ਕਿਆ ਬਾਤ ਆ ਜੀ। 400 ਤੇ 70 ਰੁਪਏ ਜਿਹੜਾ ਟੌਪ ਦਾ ਰੇਟ ਲੱਗਾ, ਲਾਸਟ ਨਗ ਰਹਿ ਗਿਆ ਇੱਕ। ਕਿੱਥੋਂ ਕੁ ਤੱਕ ਉਮੀਦ ਆ ਵੀ ਜਾ ਪਾਊਗਾ ਬਾਈ, ਹਨਾ? ਤੇ ਵੀਡੀਓ ਦੇ ਨਾਲ ਜਰੂਰ ਜੁੜੇ ਰਿਹਾ ਕਰੋ, ਸਪੋਰਟ ਕਰੀ ਜਾਇਆ ਕਰੋ ਬਾਈ, ਲਾਈਕ ਕਮੈਂਟ ਵੀ ਸ਼ੇਅਰ ਕਰੀ ਜਾਇਆ ਕਰੋ। ਤੇ ਆਹ ਜਿਹੜੀ ਕੁਆਲਿਟੀ ਆ ਬਾਈ,
ਵੇਖ ਲੈ ਮੁੱਗਾ।
ਬਾਕੀ ਵੇਹਣੇ ਆ।
ਤੂੜੀ ਮੈਲੀ ਹੈਗੀ।
ਨਾ ਨਾ, ਸਹੀ ਆ, ਉਹੀ ਆ ਰੰਗ ਜਾ। ਹਾਂ।
ਉਹਨਾਂ ਦਾ ਜਿਹੜਾ ਉਹ
ਤੇ ਦਿਨ ਵੀ ਕਿੰਨੇ ਹੋ ਗਏ ਸਾਨੂੰ, ਦਿਨ ਵੀ ਕੱਲ ਹੀ ਸ਼ੁਰੂ ਹੋਇਆ ਸੀ।
ਨਾ
ਤੈਨੂੰ ਅੱਧਾ ਮਹੀਨਾ ਦਾ ਹੋ ਗਿਆ ਤੈਨੂੰ ਆਉਂਦੇ ਨੂੰ।
ਹਲੋ ਉਸਤਾਦ ਜੀ, ਸੈਂਪਲ ਸੈਂਪਲ।
ਐਂ ਕਰਦੇ ਆ।
ਭਾਈ, ਤੂੜੀ ਬਾਹਰ ਦੀ ਆ, ਮਾੜੀ ਮੋਟੀ ਆ ਸਕਦੀ ਆ, ਗਿੱਲੀ ਨਹੀਂ ਆਉਂਦੀ।
ਨਹੀਂ, ਗਿੱਲੀ ਨਹੀਂ ਆਉਂਦੀ, ਗਿੱਲੀ ਦੀ ਗਾਰੰਟੀ ਹੈ ਬਾਈ।
ਬੋਲੋ ਜੀ। ਆ 200 ਰੁਪਿਆ, 250 ਰੁਪਿਆ।
55 ਕਰਦੇ।
300 ਰੁਪਿਆ।
60 ਤੂੜੀ ਹੈ ਕਿ ਪੜਾ?
300।
ਨਹੀਂ, ਤੂੜੀ ਆ।
5 ਕਰਦੇ।
10।
ਹੁਣੇ ਸੁੱਕ ਜਾਂਦੀ, ਵੇਖੀ ਚੱਲ।
20।
25 ਕਰਦੇ।
30, 40,
ਹੁਣੇ
45।
350।
ਹੁਣੇ ਸੁੱਕ ਜਾਂਦੀ।
55 ਹਾਂ ਗੁਰੇ, 60, 65, 70।
75।
75, 80। ਆਇਆ ਗੁਰੇ, ਆ ਗਈ।
ਗੋਰੇ ਦੀ।
380 ਬੋਲਾਂਗੇ ਨਾ?
ਸੁੱਕ ਗਈ ਨਾ।
380 ਰੁਪਏ ਬਈ ਆਇਆ।
ਬਾਈ ਜੀ, 300 ਤੇ 80 ਰੁਪਏ ਜਿਹੜਾ ਰੇਟ ਲੱਗਿਆ ਜੀ ਲਾਸਟ ਨਗ ਦਾ, 300 ਤੇ 80 ਰੁਪਏ। ਬਾਕੀ ਵੀਡੀਓ ਦੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ। ਹਾਂ, ਤੇ ਲਓ ਬਾਈ, ਇਹ ਜਿਹੜਾ ਰੇਟ ਅੱਜ ਦਾ ਰੇਟ ਜਿਹੜਾ ਸਿਰਾ ਰੇਟ 400 ਤੇ 70 75 ਰੁਪਏ ਤੱਕ ਜਿਹੜਾ ਅੱਜ 400 ਰੇਟ ਰਹਿ ਗਿਆ ਜੀ, ਕਿਉਂਕਿ ਇੱਥੇ ਰੋਜ਼ ਦਾ ਰੇਟ ਹੁੰਦਾ ਵੀ ਕੋਟਕਪੂਰਾ ਮੰਡੀ ਦੇ ਵਿੱਚ ਹਨਾ, ਐਂ ਤਾਂ ਨਹੀਂ ਵੀ ਇੱਕੋ ਰੇਟ ਹੀ ਜਿਹੜਾ ਚੱਲੀ ਜਾਊਗਾ ਹਨਾ, ਰੋਜ਼ ਦਾ ਰੇਟ ਹੁੰਦਾ ਇਹ, ਕਦੇ ਮੰਦੀ ਵੀ ਹੁੰਦੀ ਆ, ਕਦੇ ਤੂੜੀ ਤੇਜ਼ੀ ਫੜ ਲੈਂਦੀ ਆ, ਰੋਜ਼ ਦਾ ਰੇਟ ਹੁੰਦਾ। ਬਾਕੀ ਧੰਨਵਾਦ ਦੋਸਤੋ, ਵੀਡੀਓ ਨਾਲ ਜੁੜਨ ਵਾਸਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਠੀਕ ਆ ਜੀ, ਮਿਲਦੇ ਆ ਕੱਲ ਦੀ ਵੀਡੀਓ 'ਚ।